ਖਰ ਇੱਕ ਡ੍ਰੀਮ ਬਿਲਡਰ ਨਾਮ ਦੇ ਇਨੀਫੀਕੇਸ਼ਨ ਦੇ ਉੱਪਰ ਇੱਕ ਮੁਕੱਦਮਾ ਦਰਜ ਹੋਇਆ ਕੀ ਕਾਰ ਵੀ ਕੀਤੀ ਉਹਦੇ ਤੇ ਕਿੰਨੇ ਪੈਸੇ ਦੀ ਚੱਕੀ ਹੋਈ ਹੈ ਕੀ ਕਾਰਨ ਹੈ ਇਹਦੇ ਵਿੱਚ ਇੰਦਰਜੀਤ ਸਿੰਘ ਗਰਗ son of ਮਿਚੰਦ ਵਾਸੀ ਨਿਹਾਲ ਸਿੰਘ ਵਾਲਾ ਨੇ ਇੱਕ ਦਰਖਾਸਤ ਐਸਐਸਪੀ ਸਾਹਿਬ ਮੋਗਾ ਦੇ ਦਿੱਤੀ ਸੀ ਜਿਹਦੀ ਪੜਤਾਲ ਐਸਕਰੀ ਧੀ ਸਾਹਿਬ ਨੇ ਕੀਤੀ ਹੈ ਉਹਦੇ ਵਿੱਚ ਪੜਤਾਲ ਤੋਂ ਪਾਇਆ ਗਿਆ ਐਫ ਆਈ ਆਰ ਨੰਬਰ ਜਿਹੜੀ 107 ਅੰਡਰ ਸੈਕਸ਼ਨ 318 4 3362 3363 3402 612 ਬੀ ਐਨ ਐਸ ਰਿਹਾ ਨਹੀਂ ਜਿਹੜਾ ਪਰਚਾ ਦਰਜ ਕੀਤਾ ਗਿਆ ਥਾਣਾ ਨਿਹਾਲ ਸਿੰਘ ਵਾਲਾ ਕਿੰਨੇ ਜਣੇ ਖਲਾਮ ਕੱਦਮਾ ਦਾ ਇਹ ਪਰਚਾ ਤਿੰਨ ਬੰਦਿਆਂ ਦੇ ਖਿਲਾਫ ਕੀਤਾ ਗਿਆ ਜਿਹੜਾ ਇੱਕ ਤਾਂ ਮਾਲਕਾ ਉਹਦੇ ਖਿਲਾਫ ਕੀਤਾ ਗਿਆ ਤੇ ਇਹਨਾਂ ਚੋਂ ਜਿਹੜਾ ਇੱਕ ਬੰਦਾ ਅਰੈਸਟ ਕਰ ਲਿਆ ਜਿਹੜਾ ਡ੍ਰੀਮ ਬਿਲਡਰ ਇਮੀਗ੍ਰੇਸ਼ਨ ਦਾ ਮਾਲਕਾ ਉਹ ਗ੍ਰਿਫਤਾਰ ਕਰ ਲਿਆ ਜਿਹੜੇ ਦੂਸਰੇ ਦੋ ਨੇ ਉਹਨਾਂ ਨੂੰ ਕੋਈ ਜਲਦੀ ਗ੍ਰਿਫਤਾਰ ਕਰ ਲਵੇ ਕਿੰਨੇ ਪੈਸਿਆਂ ਦੀ ਠੱਗੀ ਹੋਈ ਹੈ ਇਹ ਜਿਹੜੀ ਠੱਗੀ ਹੈ ਇਹ ਬਾਹਰ ਭੇਜਣ ਦੇ ਨਾਂ ਤੇ ਕੈਨੇਡਾ ਭੇਜਣ ਦੇ ਨਾਂ ਤੇ 1 ਕਰੋੜ 86 ਲੱਖ ਦੀ ਜਿਹੜੀ ਠੱਗੀ ਮਾਰੀ ਹੈ ਤੇ ਅੱਗੇ ਤੋਂ ਅੱਗੇ ਕੀ ਕਰਦੇਗੇ ਕੀਤਾ ਜਾਈ ਅੱਗੇ ਹੁਣ ਜਿਹੜੇ ਦੂਸਰੇ ਨੇ ਉਹਨਾਂ ਦੀ ਗ੍ਰਿਫਤਾਰੀ ਅਸੀਂ ਜਲਦੀ ਕਰ ਲਵਾਂਗੇ ਕੀ ਉਹਨ ਇਨਾਂ ਨਾਲ ਕੋਈ ਹੋਰ ਵੀ ਬੰਦੇ ਰਲੇ ਨੇ ਕਿ ਕੰਦੇ ਇਹ ਫਿਲਹਾਲ ਤਾਂ ਇਹਨੇ ਜੇ ਕੋਈ ਬਾਅਦ ਵਿੱਚ ਪਤਾ ਲੱਗਾ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊ